ਘਰਾਂ ਕੋਠੀਆਂ ਦੀ ਵੀਡੀਓ ਫ੍ਰੀ ਵਿੱਚ ਚੈਨਲ ਤੇ ਪਵਾਉਣ ਲਈ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਇਸ ਨੰਬਰ ਤੇ ਭੇਜੋ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗੁਰੂ ਕਿਰਪਾ ਪ੍ਰਾਪਰਟੀ ਐਡਵਾਈਜ਼ਰ YouTube channel ਵਿੱਚ ਤੁਹਾਡਾ ਸਵਾਗਤ ਹੈ ਜੀ। ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅੱਜ ਜੋ ਅਸੀਂ ਘਰ ਦੀ ਵੀਡੀਓ ਲੈ ਕੇ ਆਏ ਹਾਂ, ਇਸ ਘਰ ਦੀ ਜਗ੍ਹਾ ਪੌਣੇ ਚਾਰ ਮਰਲੇ ਹੈ। ਐਂਟਰੀ ਤੇ ਇੱਕ ਪਾਸੇ ਬੈਠਕ ਬਣੀ ਹੋਈ ਹੈ, ਜਿਹਨੂੰ ਸ਼ਟਰ ਲੱਗਾ ਹੋਇਆ। ਅਗਰ ਤੁਸੀਂ ਦੁਕਾਨਦਾਰੀ ਕਰਨੀ ਹੋਵੇ ਤਾਂ ਦੁਕਾਨਦਾਰੀ ਵੀ ਕਰ ਸਕਦੇ ਹੋ, ਦੁਕਾਨ ਬਣਾ ਸਕਦੇ ਹੋ। ਉਹਦੇ ਨਾਲ ਹੀ ਵਾਸ਼ਰੂਮ ਬਣਿਆ ਹੋਇਆ। ਵਾਸ਼ਰੂਮ ਵਿੱਚ ਸਾਰੇ ਟਾਇਲ ਲੱਗੀ ਹੋਈ ਦੀਵਾਰ ਤੇ, ਫਰਸ਼ ਤੇ ਵੀ ਟਾਇਲ ਲੱਗੀ ਹੋਈ ਹੈ ਜੀ। ਟੂਟੀਆਂ, ਸ਼ਾਵਰ ਦਾ ਕੰਮ ਸਾਰਾ ਓਕੇ ਰਿਪੋਰਟ ਹੋਇਆ ਹੈ। ਬਾਕੀ ਤੁਸੀਂ ਦੇਖ ਹੀ ਰਹੇ ਹੋ ਸਾਰਾ ਵੀਡੀਓ ਵਿੱਚ। ਇਹਦੇ ਨਾਲ ਹੀ ਪੌੜੀਆਂ ਉੱਪਰ ਜਾਂਦੀਆਂ ਹਨ ਦੂਜੀ ਮੰਜ਼ਲ ਨੂੰ। ਇਹ ਘਰ ਟੋਟਲ ਤਿੰਨ ਮੰਜ਼ਲ ਬਣਿਆ ਹੋਇਆ। ਆਹ ਜੀ ਕਮਰਾ ਬਣਿਆ ਹੋਇਆ, ਕਮਰਾ ਵੀ ਕਾਫੀ ਖੁੱਲ੍ਹਾ ਡੁੱਲਾ ਬਣਿਆ ਹੈ ਜੀ। ਡਾਊਨ ਸੀਲਿੰਗ ਹੋਈ ਹੋਈ ਹੈ ਛੱਤ ਤੇ। ਇਹਦੇ ਨਾਲ ਹੀ ਇੱਕ ਹੋਰ ਕਮਰਾ ਬਣਿਆ ਹੋਇਆ, ਉਧਰ ਵੀ ਡਾਊਨ ਸੀਲਿੰਗ ਹੋਈ ਹੋਈ ਹੈ। ਰੰਗ ਰੋਗਨ ਦਾ, ਟੈਲ ਪੱਥਰ ਦਾ ਸਾਰਾ ਕੰਮ ਹੋਇਆ ਹੈ ਜੀ। ਤੁਹਾਨੂੰ ਦੂਜੀ ਮੰਜ਼ਿਲ ਵੀ ਦਿਖਾ ਦਿੰਨੇ ਆ। ਮਾਲਕ ਦਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਇਕਾਹਠ ਸੰਤਾਲੀ ਸੱਤ ਸੌ ਉਨੱਤੀ। ਤੁਸੀਂ ਕੁਛ ਵੀ ਘਰ ਬਾਰੇ ਪੁੱਛਣਾ ਹੋਵੇ, ਮਾਲਕਾਂ ਨੂੰ ਸਿੱਧਾ ਫੋਨ ਕਰਕੇ ਪੁੱਛ ਸਕਦੇ ਹੋ। ਮਾਲਕਾਂ ਦਾ ਕਹਿਣਾ ਹੈ ਕਿ ਘਰ ਹਜੇ ਨਵਾਂ ਹੀ ਬਣਾਇਆ ਸੀਗਾ, ਬਾਹਰ ਜਾਣ ਕਰਕੇ ਵੇਚਣਾ ਪੈ ਰਿਹਾ। ਬਹੁਤ ਹੀ ਘੱਟ ਰੇਟ ਤੇ ਵੇਚ ਰਹੇ ਨੇ ਜੀ। ਅੱਜ ਦੂਜੀ ਮੰਜ਼ਿਲ ਬਣੀ ਹੋਈ ਹੈ। ਦੂਜੀ ਮੰਜ਼ਿਲ ਤੇ ਵੀ ਸਾਰੀ ਫਰਸ਼ ਤੇ ਟਾਇਲ ਲੱਗੀ ਹੋਈ ਹੈ। ਦੂਜੀ ਤੇ ਤੀਜੀ ਮੰਜ਼ਿਲ ਮਾਲਕਾਂ ਨੇ ਕਿਰਾਏ ਤੇ ਦਿੱਤੀ ਹੋਈ ਹੈ। ਘਰ ਵਿੱਚ ਸਮਰਸੀਬਲ ਬੋਰ ਵੀ ਹੋਇਆ ਹੋਇਆ ਜੀ ਤੇ ਸਰਕਾਰੀ ਪਾਣੀ ਵੀ ਹੈਗਾ। ਆਹ ਜੀ ਕਮਰਾ ਬਣਿਆ ਹੋਇਆ, ਇਹ ਵੀ ਕਮਰਾ ਕਾਫੀ ਖੁੱਲ੍ਹਾ ਡੁੱਲਾ ਬਣਿਆ ਹੋਇਆ। ਬਾਕੀ ਤੁਸੀਂ ਸਾਰਾ ਵੀਡੀਓ ਵਿੱਚ ਦੇਖ ਹੀ ਰਹੇ ਹੋ। ਕਿਚਨ ਤੇ ਵਾਸ਼ਰੂਮ ਪਰਲੇ ਪਾਸੇ ਬਣੇ ਹੋਏ ਨੇ। ਆਹ ਦੇਖੋ ਜੀ, ਇੱਧਰਲੇ ਪਾਸੇ ਕਿਚਨ ਬਣੀ ਹੋਈ ਹੈ। ਕਿਚਨ ਵਿੱਚ ਸਾਰੀ ਟਾਇਲ ਲੱਗੀ ਹੋਈ ਹੈ, ਟੋਟਲ ਛੱਤ ਤੱਕ ਟਾਇਲ ਲੱਗੀ ਹੋਈ ਹੈ ਦੀਵਾਰ ਤੇ। ਬਾਕੀ ਤੁਸੀਂ ਵੀਡੀਓ 'ਚ ਦੇਖ ਹੀ ਰਹੇ ਹੋ। ਆਹ ਦੇਖੋ ਜੀ, ਸਾਰੇ ਪਾਸੇ ਟਾਇਲ ਲੱਗੀ ਹੋਈ, ਓਪਨ ਕਿਚਨ ਬਣਾਈ ਹੋਈ ਹੈ। ਇਹਦੇ ਨਾਲ ਹੀ ਵਾਸ਼ਰੂਮ ਬਣਿਆ ਹੋਇਆ, ਵਾਸ਼ਰੂਮ ਵਿੱਚ ਵੀ ਸਾਰੇ ਟਾਇਲ ਲੱਗੀ ਹੋਈ ਹੈ। ਮਾਲਕਾਂ ਨੇ ਘਰ ਦੀ ਡਿਮਾਂਡ ਪੰਤਾਲੀ ਲੱਖ ਰੁਪਏ ਰੱਖੀ ਹੈ, ਬਾਕੀ ਮੌਕੇ ਤੇ ਮਾਣ ਤਾਨ ਹੋ ਜਾਏਗਾ ਜੀ। ਤੁਹਾਨੂੰ ਤੀਜੀ ਮੰਜ਼ਿਲ ਵੀ ਦਿਖਾ ਦਿੰਨੇ ਆ, ਐਡਰੈਸ ਵੀ ਤੁਹਾਨੂੰ ਘਰ ਦੱਸ ਦਿੰਨੇ ਆ ਜੀ। ਇਹ ਘਰ ਆਰਿਆ ਨਗਰ ਜਲੰਧਰ ਵਿੱਚ ਬਣਿਆ ਹੋਇਆ।
ਬਾਕੀ ਤੁਹਾਨੂੰ ਕਿਹੜੇ ਏਰੀਏ ਵਿੱਚ ਘਰ ਜਾਂ ਕੋਠੀ ਚਾਹੀਦੀ ਹੈ, ਤੁਸੀਂ ਕਮੈਂਟ ਵਿੱਚ ਦੱਸ ਸਕਦੇ ਹੋ। ਅਸੀਂ ਉਧਰ ਵਾਲੀ ਸਾਈਡ ਮੁਹੱਈਆ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਤੀਜੀ ਮੰਜ਼ਲ ਸਿੰਪਲ ਬਣੀ ਹੋਈ ਹੈ, ਇੱਥੇ ਟਾਇਲ ਪੱਥਰ ਵਗੈਰਾ ਨਹੀਂ ਲੱਗਾ ਹੋਇਆ ਤੇ ਸਿੰਪਲ ਕਮਰੇ ਬਣੇ ਹੋਏ ਨੇ। ਤੇ ਚੌਥੀ ਮੰਜ਼ਲ ਜਾਣ ਨੂੰ ਪੌੜੀਆਂ ਚੜਾਈਆਂ ਹੋਈਆਂ ਜੀ। ਇੱਕ ਕਮਰਾ ਬਾਹਰਲੇ ਪਾਸੇ ਤੁਹਾਨੂੰ ਦਿਖਾਤਾ ਵਾ, ਇੱਕ ਆ ਬਣਿਆ ਜੀ, ਇੱਕ ਸਾਹਮਣੇ ਪਾਸੇ ਬਣਿਆ। ਟੋਟਲ ਚਾਰ ਕਮਰੇ ਬਣੇ ਹੋਏ ਨੇ। ਇਹ ਘਰ ਆਬਾਦੀ ਦੇ ਵਿੱਚ ਬਣਿਆ ਹੈ ਜੀ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰ ਦਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਬਾ ਦਿਓ ਤਾਂ ਜੋ ਆਉਣ ਵਾਲੇ ਟਾਈਮ ਵਿੱਚ ਆਪਾਂ ਘਰਾਂ, ਕੋਠੀਆਂ, ਮਕਾਨਾਂ ਦੀ ਵੀਡੀਓ ਅਪਲੋਡ ਕਰੀਏ ਤਾਂ ਤੁਹਾਨੂੰ ਨੋਟੀਫਿਕੇਸ਼ਨ ਆ ਜਾਵੇ ਜੀ।